ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ Kheti Punjab Di channel ਤੇ ਤੁਹਾਡਾ ਸਵਾਗਤ ਹੈਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਸਾਡੇ ਲੱਗੇ ਹੋਏ ਆ ਮਿਸਤਰੀ ਤਾਏ ਹੁਣੇ ਜੀ, ਤੇ ਤੁਹਾਨੂੰ ਦਿਖਾਉਂਦੇ ਆ। ਉਧਰ ਆਉਂਦੀ ਆ ਬੀਬੀ।
ਮੇਰਾ ਤਾਇਆ ਘਰ ਦੇ ਹੀ ਆ।
ਤਾਇਆ।
ਵਧੀਆ ਪੁੱਤ, ਵਧੀਆ।
ਤੇ ਦੋ ਅੱਧਾ ਦਿਨ ਹੁਣ ਨੂੰ ਕੰਮ ਹੋ ਜਾਂਦਾ।
ਬੇਬੇ ਹਰਖ ਗਈ ਅੱਜ ਪੁੱਤ।
ਕਾਹਤੋਂ?
ਹੋਰ ਤੜਕੇ ਦੀ ਆਈ ਨਹੀਂ ਅੱਜ, ਹੇਮੀ ਨਹੀਂ ਆਇਆ, ਇੱਕ ਬੰਤਾ ਨਹੀਂ ਆਇਆ। ਅੱਜ ਗੁੱਸੇ ਹੋ ਗਈ ਬੇਬੇ, ਮੈਂ ਤੇ ਬੇਬੇ ਰਹਿ ਗਏ ਦੋਨੇ।
ਅੱਛਾ।
ਹਾਂ, ਹੁਣ ਸਾਡਾ ਚਾਹ ਚਾਹ ਚੂਹ ਪੀ ਕੇ ਅਸੀਂ ਹੁਣ ਕੰਮ ਕਰਾਂਗੇ ਖਿੱਚ ਕੇ।
ਪੀਓ ਭਾਈ ਚਾਹ ਸਾਰੇ ਜਣੇ।
ਹਾਂ, ਸਾਡਾ ਚੈਨਲ ਲਾਈਕ ਕਰ ਦਿਓ ਸਾਰਿਆਂ ਨੂੰ। ਗੁੱਡ, ਧੰਨਵਾਦ ਸਾਰਿਆਂ ਨੂੰ ਸਾਡੇ ਵੱਲੋਂ। ਕੱਲ ਨੂੰ ਸਾਡੀ ਨੀਤੂ ਦਾ ਜਨਮ ਦਿਨ ਹੈ। ਅੱਜ ਨਹੀਂ ਪਤਾ ਕੀ ਖਵਾਵੇ ਸਾਨੂੰ ਇਹ।
ਸਾਰਿਆਂ ਨੇ ਪਹੁੰਚਣਾ ਹੈਗਾ।
ਬੋਲੋ ਕੀ ਖਾਣਾ? ਤੁਹਾਡੀ ਜਾਨ ਨੂੰ ਲੱਡੂਆਂ ਦਾ ਕੀ ਤੋੜਾ?
ਹੋਰ।
ਕੀ ਖਾਣਾ ਬੋਲ? ਲੱਡੂ ਖਾਣੇ?
ਲੱਡੂ ਕੀ ਹੁੰਦਾ, ਬਰਫੀਆਂ ਦਾ ਨਹੀਂ ਤੋੜਾ ਹੈਗਾ।
ਬਹੁਤ ਸੋਹਣੀ ਸਾਡੀ ਖੇਲ ਬਣ ਗਈ ਭਾਈ, ਸਾਰੇ ਜਾਣੇ ਨਹਾ ਕੇ ਜਾਇਓ।
ਨਹਾ ਕੇ ਜਾਇਓ।
ਗਰਮੀ ਦੇ ਮਹੀਨੇ ਅਸੀਂ ਉਹ ਕਰਾਂਗੇ ਸਾਰੀਆਂ ਉਹ ਕਰਾਂਗੇ।
ਸੁੱਬਾ ਜਦੋਂ ਦੁਪਹਿਰਾ ਢਾਲਾ।
ਤੇ ਜੇ ਤੁਸੀਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਭਾਈ ਇੱਥੇ ਹੀ ਰਹਿੰਦੇ ਹਾਂ ਅਸੀਂ ਤਾਂ, ਸਾਡੇ ਘਰ ਆ।
ਸਾਡਾ ਹੀ ਹੈ ਤਾਇਆ ਵੀ।
ਬੇਬੇ ਕਹਿੰਦੀ ਮੇਰਾ ਮੁੰਡਾ ਇਹ, ਦੋ ਮੁੰਡੇ ਹੋ ਗਏ ਸੀ ਬੇਬੇ ਦੇ। ਆ ਬਾਬਾ ਦੇ ਤਾਂ ਬੇਬੇ ਨੇ।
ਆ ਜੀ।
ਭਾਈ ਘਰ ਦਾ ਹੀ ਬਾਬਾ, ਘਰ ਦਾ ਹੀ ਢੋਲ, ਵਜਾ ਬਾਬਾ, ਵਜਾ ਬਾਬਾ, ਸੁੱਬਾ ਆਪਣਾ ਘਰ ਦਾ ਹੀ ਆ।
ਨੂੰ ਇਹਨੂੰ ਕਿਸੇ ਨੇ ਐਂ ਕਹਿ ਦੇ।
ਚੱਲੀ ਜਾਣ ਦੇ ਕੰਮ। ਹੁਣ ਇਹਨੂੰ ਕਹੇ ਤਾਂ ਵੀ ਘੋਲੂਆ ਪਾ ਕੇ ਫੇਰ ਬਾਹਰੇ ਹੋਈ, ਚਾਹੇ ਹਨੇਰਾ ਹੋ ਜੇ। ਕਹਿੰਦਾ ਚੰਗਾ ਬੀਬੀ।
ਕੰਮ ਨਿਬੇੜ।
ਜ਼ਰੂਰ ਕਹਿੰਦਾ ਮੈਂ ਘੋਲੂਆ ਪਾ ਕੇ ਬਾਹਰੇ ਹੋਊਂਗਾ।
ਹੁਣ ਨਿਬੇੜ ਦਿਆਂਗੇ ਜੀ ਤਾਂ।
ਬੰਦੇ ਡੱਬੇ
ਆ ਜੀ ਆਪਣੀ ਪੂਰੀ ਸਫਾਈ ਨਾਲ ਕੀਤੇ ਆ।
ਚੱਲ ਹਲੇ ਵੀ ਸੁੱਕਰ ਜਾ।
ਸਾਰਾ ਬਾਬਾ ਨਾਨਕ ਭਲੀ ਕਰ ਦੂ।
ਹਾਂ।
ਖਿੱਚ ਦੇਣਗੇ ਤਾਂ ਹੁਣ ਖਿੱਚ ਦੇਣਗੇ।
ਤੇ ਇੱਧਰ ਪੌੜੀਆਂ ਨੇ।
ਕਿਵੇਂ, ਠੀਕ ਆ? ਚਾਹ ਪੀ ਲਾ।
ਲੈ ਹੇਮੀ।
ਚਾਹ ਪਿਆ ਕੇ ਕਰੋ ਕਾਇਮ ਇਹਨੂੰ।
ਘੰਟੇ ਚ ਪਾ।
ਗਲਾਸ ਜਿਹਾ ਖੜਕਾ।
ਅਮਰੂਦ ਬਹੁਤ ਲੱਗੇ ਨੇ ਆਪਣੇ ਹੁਣ ਤਾਂ। ਉਹਨੇ ਕੱਟ ਤੇ ਇੱਧਰ ਨੂੰ ਆਉਂਦੇ ਸੀ ਭਰਿਆ।
ਚੇਅਰਸ ਕਰ ਲਓ, ਚੇਅਰਸ।
ਬੰਤੇ ਨਾਲ ਵੀ ਕਰ ਲਾ ਯਾਰ, ਤੂੰ ਕਰਦਾ ਯਾਰ।
ਉਹ ਆ ਗਿਆ ਸਾਡਾ ਬੰਦਾ ਇੱਧਰੋਂ ਸਾਗ ਤੋੜ ਕੇ।
ਸਾਗਵਾਲ ਪੱਟ ਲਿਆਂਦੇ ਭਾਈ।
ਅੱਜ।
ਅੱਜ ਬਣਾਵਾਂਗੇ ਗੋਂਗਲੂ।
ਗੋਂਗਲੂ, ਕੋਈ ਬੋਲਦਾ ਸਗਮਲ, ਕੋਈ ਬੋਲਦਾ ਗੋਂਗਲੂ ਇਹਨਾਂ ਨੂੰ।
ਗੁੱਡ ਬਾਈ ਗੁੱਡ।
ਗੋਂਗਲੂ ਲਿਆ ਭਰ ਕੇ।
ਇੱਥੇ ਧਰ ਲਾ ਉਰੇ।
ਦੇਖੋ ਕਿੰਨੇ ਵਧੀਆ ਨੇ ਗੋਂਗਲੂ।
ਗੋਂਗਲੂ ਲਿਆਂਦੇ ਨੇ ਭਾਈ ਅਸੀਂ ਭਰ ਕੇ ਬੱਠਲ,
ਬਸ ਇੰਨੇ ਕੁ ਨੇ ਆਪਣੇ।
ਆਪਣੇ ਹੋਏ ਨੇ ਗੋਂਗਲੂ ਤਾਂ ਆਪਣੇ ਲਿਹਾਜੀ ਤੋਂ ਪੱਟ ਲਿਆਵਾਂਗੇ, ਹੁਣ ਨਵੇਂ ਲਾ।
ਇਹ ਤਾਂ ਵਾਧੂ ਨੇ, ਹਲੇ ਤਾਂ ਆਪਾਂ ਸਾਗ ਖਾਵਾਂਗੇ ਕੱਲ ਨੂੰ ਤਾਂ ਪਰਸੋਂ ਨੂੰ।
ਮੂਲੀ।
ਮੂਲੀ।
ਵੱਡੇ ਐਡੇ ਐਡੇ ਨੇ, ਕੱਚੇ ਕੱਚੇ।
ਕਿੱਥੇ?
ਆਹ ਦੇਖੋ।
ਧਨੀਆ ਪਾ ਕੇ ਵਿੱਚ ਦੋ ਚੀਰਨੀਆਂ ਪਾ ਕੇ ਮੇਥਿਆਂ ਦੀਆਂ, ਫੇਰ ਬਣਨਗੇ।
ਤੇ ਖਵਾਵਾਂਗੇ ਆਪਾਂ ਸੁੱਬੇ ਹੋਰਾਂ ਨੂੰ ਵਧੀਆ ਵਿੱਚ ਇਹ ਤੇ ਮੇਥਾ।
ਤਾਂ ਬਹੁਤ ਆ ਗਿਆ ਸੁੱਬਿਆ। ਬਚੂਗਾ, ਉਹਨੂੰ ਮੁੱਕਦਾ ਨਹੀਂ।
ਹੈਂ?
ਬਾਬੇ ਦੇ ਹੱਥ ਲੱਗੇ ਨੇ, ਬਚੂਗਾ, ਮੁੱਕਦਾ ਨਹੀਂ ਲੋਹਾ।
ਐ ਲਿਆਉਣਾ ਸੈੱਟ ਉਹ ਤੱਕ ਐ।
ਦਿਨ ਮਾੜਾ ਗਾ, ਅੱਜ ਥੋੜਾ ਨਹੀਂ
ਨੱਕੇ
ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ, ਸਾਰਾ ਕੁਝ ਹੀ ਹੋ ਜੂ।
ਹਾਂ, ਵੀਡੀਓ ਨੂੰ ਸ਼ੇਅਰ ਕਰਿਓ।
ਸ਼ੇਅਰ ਕਰਿਓ।
ਲਾਈਕ ਵੀ ਕਰਿਓ।
ਹਾਂ,
ਲਾਈਕ ਵੀ ਕਰਿਓ।
ਵੱਧ ਤੋਂ ਵੱਧ ਲੰਮਾ ਸਮਾਂ ਲਾ ਕੇ ਦੇਖਿਓ ਸਾਰੀ ਵੀਡੀਓ ਨੂੰ।
ਸਬਸਕ੍ਰਾਈਬ ਵੀ ਕਰਿਓ ਤੇ ਸਾਰਾ ਐਂਡ ਤੱਕ ਦੇਖਿਓ।
ਚਾਹ ਦਾ ਟਾਈਮ ਹੋ ਗਿਆ ਸਾਡਾ।
ਸਾਡੇ ਬੰਤੇ ਨੂੰ ਵੀ ਸਬਸਕ੍ਰਾਈਬ ਕਰਿਓ।
ਜੇ ਚਾਹ ਪੀਣੀ ਆ ਚਾਹ ਪੀ ਲਿਓ।
ਸਬਸਕ੍ਰਾਈਬ।
ਬੰਤੇ ਨੂੰ ਬੰਤੇ ਨੂੰ ਕਹਿ ਕੇ ਉਹਨੂੰ ਕਹਿਣਾ ਨਹੀਂ ਆਉਂਦਾ।
ਸਾਡਾ ਬੰਤਾ ਭਾਈ ਉਹ
ਬੰਤੇ ਕੀ ਕਹਿੰਦੇ ਹੁੰਦੇ ਨੇ?
ਵਧੀਆ ਵੀਡੀਓ ਬਣਾ ਦੇ ਘੰਟਾ ਮੇਰੇ ਵਾਲੇ ਮੋਬਾਈਲ ਚ ਆ ਜੂਗੀ।
ਹਾਂ ਹਾਂ, ਆ ਜੂਗੀ।
ਹੋ ਗਈ ਆਪਣੇ।
ਬਾਬਾ ਕਿਵੇਂ ਆ?
ਨੌ ਲੈ।
ਠੀਕ ਆ।
ਠੀਕ ਆ। ਸਤਿ ਸ੍ਰੀ ਅਕਾਲ ਬੁਲਾ ਦੇ ਇਹਨਾਂ ਨੂੰ ਸਾਰਿਆਂ ਨੂੰ। ਤੈਨੂੰ ਕੈਨੇਡਾ ਤੋਂ ਦੇਖਦੇ, ਦੇਖ ਲਾ।
ਚੰਗਾ ਬਾਈ। ਕਹਿੰਦੇ ਮੈਂ ਇਹਦਾ ਵੀਜ਼ਾ ਲਵਾਤਾ ਬਾਬੇ ਦਾ।
ਆਏ ਹਾਏ।
ਐਂ ਕਹਦੇ, ਕਹਿ ਦੇ ਮਾੜਾ ਜਿਹਾ।
ਵੀਜ਼ਾ ਲਵਾ ਦਾਂਗੇ ਬਾਬੇ ਦਾ।
ਬਾਬੇ ਦਾ ਵੀਜ਼ਾ ਲਵਾਤਾ।
ਬਾਬਾ, ਤੂੰ ਕੈਨੇਡਾ ਜਾ ਕੇ ਕੀ ਕਰੇਗਾ ਕੈਨੇਡਾ?
ਅਸੀਂ ਪੁੱਤ ਘਰ ਉੱਧਰ ਜਾ ਕੇ ਕੋਠੀ ਪਾਵਾਂਗੇ।
ਖੇਤੀਬਾੜੀ।
ਅੱਛਾ।
ਖੇਤੀਬਾੜੀ ਦਾ ਕੰਮ ਕਰਾਂਗੇ ਜੀ ਕਹਿੰਦੇ ਉੱਧਰ ਜਾ ਕੇ।
ਅਸੀਂ ਚਣਾਈ ਦਾ ਕੰਮ
ਉੱਧਰ ਸਾਡਾ
ਨਾ ਜੇ ਤੇਰੇ ਕੋਲ 2 ਕਰੋੜ ਹੋਇਆ ਕੈਨੇਡਾ 'ਚ, ਤੂੰ ਕੀ ਕਰੇਗਾ ਪੈਸਿਆਂ ਦਾ?
ਫਿਰ ਅਸੀਂ
ਕੋਠੀ ਪਾ ਲਾਂਗੇ।
ਕੋਠੀ ਪਾ ਲਾਂਗੇ, ਹਾਂ।
ਕੋਠੀ ਪਾ ਚੱਲ ਕਰੋੜ ਦੀ ਕੋਠੀ ਆ ਜੂਗੀ, ਕਰੋੜ ਦਾ ਕੀ ਕਰੇਗਾ?
ਕੁਝ ਖਾ ਪੀ ਲਵਾਂਗੇ।
ਕਰੋੜ ਦਾ ਪੁੱਤ ਅਸੀਂ ਖਾ ਲਾਂਗੇ ਕੁਛ।
ਐਸ਼ ਕਰਾਂਗੇ, ਜਵਾਏ ਕਰਾਂਗੇ।
ਕੀ ਕਰੋਗੇ ਤਾਇਆ?
ਜਵਾਏ ਕਰਾਂਗੇ।
ਜੁਆਏ ਕਰੋਗੇ?
ਹਾਂ, ਜਵਾਏ ਕਰਾਂਗੇ ਜੀ, ਜੇ ਖੁੱਲੇ ਪੈਸੇ ਆ ਗਏ ਸਾਡੇ ਕੋਲ ਗੱਡੀ ਲਿਆਵਾਂਗੇ ਵੱਡੀ।
ਕੋਠੀ ਪਾ ਕੇ।
ਲਾਟਰੀ ਪਾ ਕੇ ਆਵਾਂ 5 ਕਰੋੜ ਵਾਲੀ।
ਵੱਡੀ ਗੱਡੀ ਲਿਆਵਾਂਗੇ ਅਸੀਂ।
ਆ ਜਸਵੀਰ ਨੂੰ ਕਹਿੰਦੇ ਚਾਹ ਪੀ ਲੂ ਭਾਈ, ਉਹਦੀ ਪਾਈ ਪਈ ਆ।
ਉਹ ਨਹੀਂ ਕੋਈ
ਕੋਠੀ ਪਾ ਕੇ ਕਰੋੜ ਰੁਪਏ ਅਸੀਂ ਖਾ
ਪੈਸਾ ਨਾ ਤਾਂ ਤੈਨੂੰ ਪਰਨੀਤ ਕੁਛ ਮਰਜ਼ੀ ਕਰੀ ਜਾ ਪੁੱਤ।
ਹਾਂ, ਉਹ ਇੱਕ ਕਿਸੇ ਨੇ ਸਟੋਰੀ ਪਾਈ ਦੀ, ਕਹਿੰਦਾ ਇਹ ਆਪਣੇ ਕੋਲੇ ਇੱਥੋਂ ਲੱਗੋ ਨਹਿਰ ਤੱਕ ਜ਼ਮੀਨ ਹੁੰਦੀ, ਕਹਿੰਦਾ ਫੇਰ ਦੂਜਾ ਬੋਲਦਾ, ਕਹਿੰਦਾ ਨਹਿਰ ਕਹਿੰਦੇ ਲੱਗਦੇ ਖਾਣਾ ਉਹਨੂੰ ਤੱਕ ਇੱਥੇ ਤੱਕ ਆਇਆ। ਕਹਿੰਦਾ ਭੈਣ ਦਾ ਤੂੰ ਨਾ ਚੱਜ ਦੀ ਗੱਲ ਕਰੀ ਕੋਈ, ਕਹਿੰਦਾ ਕਿਤੇ ਕਹਿੰਦੇ ਕਮਾਈ ਕਰਾਂਗੇ, ਕਹਿੰਦਾ ਉੱਥੋਂ ਕਿੱਲਾ ਕਿੱਲਾ ਧਰ ਲੱਗਦੇ ਹੁਣ ਉਰੇ ਤੱਕ ਆਏ ਨੇ।
ਕਹਿੰਦਾ ਯਾਰ ਆਪਾਂ ਕਹਿੰਦਾ ਮੰਡੀ ਤੇ ਚੱਲੀਏ, ਕਹਿੰਦਾ ਹਾਂ ਯਾਰ, ਕਹਿੰਦਾ ਉਹਨੂੰ ਲੈ ਕੇ ਚੱਲਦੇ ਹੇਮੀ ਨੂੰ। ਕਹਿੰਦਾ ਹੇਮੀ ਕੀ ਭੈਣ ਦੀ ਚਿੱਕੂ ਜਾਣਦਾ, ਕਹਿੰਦਾ ਉਹ ਕਹਿੰਦਾ ਉਹ ਮੈਂ ਇਸ ਨੂੰ ਕਹਿੰਦਾ ਮਾਂਗਰ ਹਾਥੀ 'ਚ ਖੜਾ ਰਹੂਗਾ, ਕਹਿੰਦਾ ਕੱਟੂ ਫੜ ਕੇ ਗੋਹੇ 'ਚ, ਕਹਿੰਦਾ ਯਾਰ ਮੈਂ ਨਹੀਂ ਜਾਣਾ, ਤੂੰ ਫਿਰ ਮੈਨੂੰ ਵੀ ਕਹੇਗਾ।
ਕਹਿੰਦਾ ਇਹਨੂੰ ਕਹਿਣਾ ਕੱਲ ਨੂੰ ਮੈਨੂੰ ਕਹੇਗਾ ਤੂੰ।
ਇਹ ਤਾਂ ਹੈਗਾ ਹੀ ਆ।
ਗੱਲਾਂ ਸੱਚੀਆਂ ਨੇ ਫਿਰ। ਕਹਿੰਦਾ ਟਰੈਕਟਰ ਮੰਡੀ ਤੇ, ਕਹਿੰਦਾ ਟਰੈਕਟਰ ਹੀ ਫਿਰਦਾ।
ਕਹਿੰਦਾ ਹੇਮੀ ਨੂੰ ਲੈ ਕੇ ਜਾਵਾਂਗੇ।
ਕਹਿੰਦਾ ਛੇਤੀ ਛੇਤੀ ਤਿਆਰ ਕਰ, ਕਹਿੰਦਾ ਕੱਪੜੇ ਪਾ, ਇਹਨੂੰ ਵੀ ਲੈ ਕੇ ਚੱਲਾਂਗੇ।
ਹੇਮੀ ਨੂੰ।
ਕਹਿੰਦਾ ਇਹ ਤੋਂ ਕੀ ਕਰਾਉਣਾ ਹੈ? ਕਹਿੰਦਾ ਇਹ ਕੰਮ ਦੇਊ, ਕਹਿੰਦਾ ਇਹਨੂੰ ਪਊਆ ਲਵਾ ਕੇ ਨਾ ਟਰੈਕਟਰ ਤੇ ਬਿਠਾ ਲਾਂਗੇ, ਮੰਡੀ ਤੋਂ ਆਪੀ ਹੱਕ ਲਿਆਊ, ਕਹਿੰਦਾ ਠੰਡ ਮਰਦਾ ਹੋਊਗਾ। ਕਹਿੰਦਾ ਨਾ ਓਏ ਭਰਾਵਾ, ਮੈਂ ਨਹੀਂ ਜਾਣਾ ਤੇਰੇ ਨਾਲ।
ਮੈਨੂੰ
ਕਹਿੰਦਾ ਕੱਲ ਨੂੰ ਤੂੰ ਮੇਰੇ ਮੈਂ ਕਹੇਗਾ ਕਿਸੇ ਕੋਲੇ।
ਸਾਡੇ ਹੇਮੀ ਨੂੰ ਹੈ।
ਆਪਣੇ ਨਾਲ ਹੋ ਤਾਂ ਗਈ ਕਹਿਣ ਵਾਲੀ ਗੱਲ ਕਾ ਕਾ ਆਈ ਵਾਲੀ।
ਉਹੀ।
ਹੋਰ।
ਕਹਿੰਦਾ ਟਰੈਕਟਰ ਆਪੀ ਤੋਰੀ।
ਨਾ ਤਾਂ ਹੇਮੀ ਦਾ ਲੈ
ਪਹਿਲਾਂ ਹੋਰਾਂ ਨੂੰ ਕਹੀ ਜਾਂਦੇ, ਫਿਰ ਆਪਾਂ ਨੂੰ ਕਹਿੰਦਾ ਚੱਲ ਬਈ।
ਸਹੀ ਗੱਲ ਆ ਫਿਰ।
ਹੇਮੀ ਨੂੰ ਕਹਿ ਆਪਾਂ ਤਾਂ ਆਪ ਜੀ
ਅਗਲਾ ਕਹਿੰਦਾ ਜਿਹਨੂੰ ਕਹਿੰਦਾ ਸਵੇਰੇ ਮੈਨੂੰ ਕਹੂ, ਇਹ ਗੱਲ।
ਗੱਲ ਸੱਚੀ ਆ ਫਿਰ, ਉਹ ਵਧੀਆ ਗੱਲ ਕਰੀ ਉਹਨਾਂ ਨੇ।
ਕਹਿੰਦਾ ਯਾਰ ਉਹ ਕੀ ਜਾਣਦਾ, ਕਹਿੰਦਾ ਉਹ ਕੀ ਸੱਕੂ ਜਾਣਦਾ, ਕਹਿੰਦਾ ਮੈਂ ਇਸ
ਜਿੰਦੜੀ ਕੰਮ ਵਾਲੇ, ਕੱਲੀ ਜਿੰਦੜੀ ਕੰਮ ਵਾਲੇ, ਜੱਟਾਂ ਦੇ ਘਾਲੇ ਮਾਲੇ ਹੈ। ਦੋ ਖੇਤ ਮੋਟਰਾਂ ਚੱਲਦੇ ਨੇ, ਇੱਕ ਪਿੱਛੇ ਖੇਤ ਹੈ, ਇੱਕ ਆਪਣਾ ਖੇਤ ਹੈ। ਤੇ ਘਰ ਵਾਲੀ ਕਣਕ ਆ ਰਮਾਵਾਂਗੇ ਖੜ ਕੇ 5-7 ਦਿਨ, ਮੌਸਮ ਦੇਖ ਕੇ। ਹੋਰ ਇਹ ਪਾਣੀ ਖਾਂਦੇ ਨੇ, ਇਹ ਪਹਿਲਾਂ ਰਮਾ ਰਹੇ ਜੇ ਰਹਾਂਗੇ। ਤੇ ਤੁਸੀਂ ਇੱਕ ਐਂ ਦੇਖ ਲਿਓ ਬਾਈ, ਜਿਹੜੀ ਆ ਕਣਕ ਦੇ ਵਿੱਚ ਅੱਗ ਜਿਹੀ ਨਿਕਲੀ ਪਈ, ਇਹ ਕਣਕ ਨਹੀਂ ਮੱਚੀ ਹੈਗੀ, ਗੁੱਲੀ ਡੰਡਾ ਮੱਚਿਆ ਇੰਨਾ ਇਹ। ਕਈ ਵਾਰ ਐ ਬਾਈ ਤੇਰੀ ਕਣਕ ਖਰਾਬ ਹੋਈ ਹੈ, ਕਣਕ ਨਹੀਂ, ਇਹ ਗੁੱਲੀ ਡੰਡਾ ਮੱਚਿਆ। ਤੇ ਕਣਕ ਨੂੰ ਥੋੜ੍ਹੀ ਜਿਹੀ ਘਾਟ ਹੈਗੀ ਆ ਇਹਨੂੰ ਮੈਗਨੀਜ਼ ਦੀ। ਆ 2-4 ਦਿਨ ਲੰਘ ਜਾਣ ਦੇ, ਮਿਸਤਰੀ ਦਾ ਕੰਮ ਫੇਰ ਕਰਾਂਗੇ, ਰੈਲ ਜਾਂ ਮਿਲ ਜਾਣਗੇ। ਨਾਲੇ ਅੱਜ ਇਹ ਰਮ ਗਈ, 5-4 ਦਿਨਾਂ ਚ ਪੈਰ ਝੱਲਣ ਲੱਗ ਜੂ ਵਾਹਣ। ਮੈਂ ਕਿਹਾ 2 ਮਿੰਟ ਤੁਹਾਨੂੰ ਖੇਤ ਦਾ ਵੀ ਦਿਖਾ ਦਈਏ ਬਾਈ। ਦੁਪਹਿਰ ਦਾ ਟਾਈਮ, ਇਹਨਾਂ ਨੂੰ ਕੁੱਟ-ਕੁੱਟ ਸਾਗ ਖਵਾਉਂਦੇ ਜੀ ਅਸੀਂ।
ਚਾਰੇ
ਕੁੱਟ-ਕੁੱਟ ਸਾਗ, ਤੜਕੇ ਵੀ ਸਾਗ ਆ, ਦੁਪਹਿਰੇ ਵੀ ਸਾਗ, ਕੁੱਟ-ਕੁੱਟ ਕੇ ਸਾਗ ਖਵਾਉਂਦੇ ਇਹਨਾਂ ਨੂੰ।
ਮੱਕੀ ਦੀਆਂ ਰੋਟੀਆਂ,
ਇਹ ਤਾਂ ਮੰਗ ਕੇ ਮੰਗਾ।
ਹਾਂ, ਕੀ ਕਹਿਣਾ ਬਾਈ?
ਸਾਗ ਮੰਗ ਕੇ ਲੈਤਾ ਸੀ ਮਾਈਕ ਤੋਂ ਕਦੋਂ।
ਠੀਕ ਹੈ।
ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ, ਬੜਾ ਨਜ਼ਾਰਾ ਆਇਆ ਖਾਣ ਦਾ।
ਖਾਓ ਭਾਈ ਸਾਗ, ਮੱਕੀ ਬਾਜਰੇ ਦੀ ਰੋਟੀ ਨਾਲ ਨੂੰ ਸਾਗ ਪੁੱਤ, ਖਾਓ ਸਾਰੇ।
ਲੱਸੀ ਨਾਲ ਨੂੰ, ਦੁਪਹਿਰੇ ਵੀ ਲੱਸੀ।
ਆਥਣੇ ਵੀ ਲੱਸੀ ਲੱਸੀ ਪੀਣੇ ਅਸੀਂ ਤਾਂ, ਸਾਗ ਖਾਣੇ ਲੱਸੀ ਪੀਣੇ।
ਬੀਬੀ, ਆਪਾਂ ਸਰੋਂ ਨੂੰ ਪਾਣੀ ਨੀ ਲਾਉਂਦੇ ਹੁਣ।
ਸਰੋਂ ਨੂੰ ਪਾਣੀ
ਪਾਉਂਦੇ ਨਹੀਂ ਪਾਣੀ ਸਰੋਂ ਤੁਪਕਾ ਵੀ। ਕਹਿੰਦੇ ਆ ਜਦੋਂ ਫੁੱਲਾਂ ਤੋਂ ਬਾਅਦ ਪਾਣੀ ਨਾ ਪਾਵੇ, ਸਰੋਂ ਵੱਧ ਨਿਕਲਦੀ ਹੈ ਕਹਿੰਦੇ।
ਹਾਂ,
ਹਾਂ, ਬਸ ਉਹ ਤਾਂ ਗਿੱਲੀ ਪਈ ਆ।
ਗਿੱਲੀ ਦਾ ਇਹ ਸੁੱਕਦੀ ਨਹੀਂ ਹੇਠ।
ਮੀਂਹ ਪੈ ਗਏ ਤੇ ਕਿਤੋਂ
ਹਜੇ ਕਿਹੜਾ ਮੀਂਹ ਮੁੜ ਗਏ, ਮੀਂਹ ਹੋਰ ਵੀ ਪੈ ਸਕਦੇ ਨੇ।
ਹੁਣ ਨਹੀਂ ਪੈਂਦਾ।
ਪਾਣੀ ਤਾਂ ਮੈਂ ਪੁੱਤ ਸੁੱਬਿਆ
ਲਿਆ ਦੇ ਬੇਬੇ।
ਵਰਸਾ ਤਾਂ ਲਿਆ, ਪਾਣੀ ਲਿਆਇਆ, ਸੁੱਬਾ ਹੀ ਰਹਿੰਦਾ
ਸੁੱਬਾ ਸੁੱਬਾ ਯਾਰ, ਬਾਬੇ ਦੀ ਸਮਾਧ ਦਾ ਵੀ ਲਿਆਂਦਾ ਸਮਾਨ।
ਮਿਸਤਰੀ ਨੂੰ, ਸਾਡੇ ਨੂੰ ਸੁੱਬੇ ਮਿਸਤਰੀ ਨੂੰ।
ਕੈਂਪਰ ਜਦ ਸੀ ਉਹ ਮੇਜ਼ ਦਾ ਦੂਰ ਕਰਤਾ ਇੰਨਾ ਵੀ ਲਵੇ ਲਾ ਕੇ ਰੱਖਿਆ ਕਰੋ।
ਹਜੀ ਤਾਂ ਬਈ ਦੋ ਰਹਿ ਗਏ ਜੀ।
ਕੋਈ ਨਾ, ਹੋ ਗਏ ਹੁਣ 4-5 ਬਥੇਰੇ ਵਿੱਚ ਹੀ ਰੰਗ। ਮੈਂ ਵੀ ਤੁਹਾਡਾ ਸਮਾਨ ਹੀ ਲਿਆ ਕੇ ਦਿੱਤਾ ਬਾਈ, ਇਹ ਤਾਂ ਵੇਰ ਦਾ ਫਿਰਦਾ। 50,000 ਦੀ ਕਾਪੀ ਲੱਗ ਗਈ, 47,700 ਲੱਗ ਗਿਆ ਤੇ 7-8,000 ਰੁਪਇਆ ਹੋਰ ਇੱਧਰ ਦੀ ਹੋਰ ਆਜੂ ਸਮਾਨ।
ਚਾਦਰ ਦਾ ਫਰਕ ਸੀ ਕੁਛ?
ਚਾਦਰਾਂ ਦਾ ਬਾਲੇ ਭੰਤੀ ਨੇ।
ਪੈਸੇ ਵੀ ਖਾਸੇ ਲੱਗੇ ਹੋਣਗੇ ਤੇਰੇ ਤਾਂ ਅੱਜ।
ਮੈਂ 20 ਦੀ ਬਚਤ ਕਰਤੀ ਬੇਬੇ ਨੂੰ ਆਖਿਆ।
ਉਰੇ ਨੂੰ 6,000 ਦਾ ਫਰਕ ਪੈ ਗਿਆ ਪਿੰਡ ਨੂੰ, ਪਿੰਡ ਨੂੰ।
ਫੇਰ ਸੀ ਦਿਨ ਲੰਘਣਗੇ ਇਹਨਾਂ ਦੇ ਦੋਨਾਂ ਦੇ, ਤਿੰਨਾਂ ਚਾਰਾਂ ਦੇ
ਹਾਂ,
ਫੇਰ
ਸੀ ਦਿਨ ਲੰਘਣਗੇ ਤੁਹਾਡੇ।
6 ਦਿਨ, 6 ਦਿਨ ਕਿਵੇਂ ਲੰਘਾਏਂਗੀ? ਇਹਦਾ ਕਿੰਨਾ ਗਾ ਸੁੱਬੇ? ਹੁਣ ਮਿਸਤਰੀ ਦੀ ਦਿਹਾੜੀ ਕੀ ਚੱਲਦੀ ਆ ਬਾਈ?
ਚੱਲ ਕੋਈ ਨਾ, ਫਿਰ ਇਹਦੇ ਨਾਲ ਹੀ ਕੰਮ ਚੱਲਦਾ ਲੱਭ,
1000
ਹੈਂ,
1000 ਰੁਪਿਆ
ਇਹਦੇ ਨਾਲ ਹੀ ਕੰਮ ਚੱਲਦਾ।
1000 ਰੁਪਇਆ ਸੁੱਬੇ ਦਾ।
ਚੱਲ ਕੋਈ ਨਾ।
ਆ ਬੈਠੇ ਨੇ 5-500, 4-400, 5-500,
ਪਰ ਫਿਰ 25 ਰੁਪਏ ਨੇ ਯਾਰ।
ਨਾਲੇ ਕਹਿੰਦਾ
25, 325 ਰੁਪਏ ਨੇ ਨਰੇਗਾ ਵਾਲੇ ਦੇਵਾਂਗੇ ਤਾਂ ਬਾਈ।
ਰੋਟੀ ਘਟਾਤੀ ਇਹਨਾਂ ਨੇ।
ਬੇਬੇ ਦਾ ਕਹਿੰਦੀ ਉਹ ਮੁੰਡਾ ਮੇਰਾ।
ਮੈਂ ਹੋਰ ਬੀਬੀ ਦਾ ਕਹਿੰਦੇ ਮੁੰਡਾ ਮੇਰਾ। ਹੁਣ ਬਾਈ, ਹੁਣ ਪੈਸੇ ਦਾ ਅਸੀਂ ਤਾਂ ਦਿੰਦੇ ਨਹੀਂ ਪੈਸੇ।
ਵੀਰੋ ਵੀਰੋ ਬੁੜੀ ਨੂੰ ਕਿਹਾ ਵਾ, ਮੈਂ ਕਿਹਾ ਬੇਬੇ 2 ਕਿੱਲੇ ਨੇ, 1 ਕਿੱਲਾ ਮੈਨੂੰ ਦੇ।
ਹਾਂ, ਅੱਛਾ,
ਆਏ ਹੱਸਦੇ ਸੀ। ਮੈਂ ਕਿਹਾ ਮੰਗਿਆ ਤਾਂ ਤੈਨੂੰ ਰੋਟੀ ਦਿੰਦਾ ਨਹੀਂ, ਗੱਲ ਤੇਰੀ ਪੱਕੀ ਹੈ ਪੁੱਤ।
ਹਾਂ, ਉਹ ਵੀ ਨਰਮ ਆ ਵਿਚਾਰੀ।
ਮਿਸਤਰੀਆਂ ਦੀ ਗੱਲ ਉੱਤੇ ਜਾਣ ਭਾਈ, ਦੁਪਹਿਰੇ ਤਾਂ ਉੱਤੇ ਹੀ ਹੁੰਦਾ ਰੋਟੀ ਦੇ ਸਾਗ ਪੁੱਤ, ਐ ਨਾ ਕਿ ਉਹ ਬੀਬੀ ਨੇ ਮਿਸਤਰੀ ਨੂੰ
ਨਾ ਨਾ, ਕੁਛ ਨਹੀਂ ਕਹਿੰਦੇ। ਆਪਾਂ ਨੂੰ ਦੇਖਣ ਵਾਲੇ ਬਹੁਤ ਵਧੀਆ ਨੇ ਸਾਰੇ, ਬਹੁਤ ਪਿਆਰ ਦਿੰਦੇ ਨੇ। ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਨਾਲ ਹੀ ਸਾਰਾ ਚੈਨਲ ਚੱਲਦਾ ਗਾ ਤੇ ਤੁਸੀਂ ਪਿਆਰ ਦਿੰਦੇ ਹੋ ਤਾਂ ਅਸੀਂ ਵਧੀਆ ਵਧੀਆ ਵੀਡੀਓ ਬਣਾਉਣੇ ਆ, ਨਹੀਂ ਅਸੀਂ ਦੇਖ ਕੇ ਬਹਿ ਜਾਈਏ। ਤੇ ਇੱਧਰ ਆਪਣੀ ਕਣਕ ਦੇਖੋ ਜੀ, ਤੇ ਆਹ ਬਾਬੇ ਦੀ ਸਮਾਧ ਆ ਜੀ। ਆਪਾਂ ਬਾਬੇ ਦੀ ਸਮਾਧ ਦੇ ਵੀ ਉੱਪਰ ਪਾਉਣ ਨੂੰ, ਸ਼ੈੱਡ ਪਾਉਣ ਨੂੰ ਲਿਆਏ ਸਮਾਨ, ਤੇ ਉਰੇ ਵੀ ਸ਼ੈੱਡ ਪਾਵਾਂਗੇ ਜੀ।
ਕੱਲ੍ਹ ਨੂੰ ਹੱਥ ਕਿਵੇਂ ਬਣਾਵਾਂਗੇ।
ਤੇ ਸੁੱਬੇ ਕੱਲ੍ਹ ਨੂੰ ਇਹਦਾ ਉਹ ਕੱਢ ਕੇ ਆਪਣਾ ਟੋਏ ਕੱਢ ਕੇ ਬਾਂਸ ਬੋਕੀ ਨਾਲ ਇਹ ਬਾਜਰੀ ਭਰੀ ਦੀ ਯਾਰ।
ਇਹ ਜੀ ਇਸ ਲਈ ਕਰਾਂਗੇ।
ਹਾਂ, ਇਹ ਕਰਦੀ ਸੀਗਾ। ਤੇ ਇੱਕ ਆ ਅੱਜ ਆ ਨਿਬੜ ਕੇ ਆਹ ਪੱਟ ਪਹਿਲਾਂ ਇਹਦੇ ਝੱਟ ਲਾਈ ਬੁੱਗੇ ਤੇ। ਕੀ ਕਹਿੰਦੇ ਹੁੰਦੇ ਨੇ ਇਹਨੂੰ? ਸਟਾਰਟਰ ਫਿੱਟ ਕਰਨ ਵਾਲੇ ਨੂੰ ਬੁੱਗਾ ਹੀ ਕਹਿੰਦੇ ਹੁੰਦੇ ਨੇ। ਸਾਡੇ ਕਣੀ ਦਾ ਬੁੱਗਾ ਕਹਿੰਦੇ ਜੀ ਸਟਾਰਟਰ ਫਿੱਟ ਹੁੰਦਾ, ਤੁਸੀਂ ਦੱਸੋ ਕੀ ਕਹਿੰਦੇ ਹੋ?
ਇਹੋ ਜਿਹੇ ਹਿਸਾਬ ਨਾਲ ਇਹਨੂੰ ਚਿਣੀ ਜਿਹੜਾ ਜਿੰਦਾ ਕੁੰਡਾ ਲੱਗਦਾ ਹੋਵੇ।
ਬਾਈ ਆਪਣੇ ਕੋਲੇ ਇਹਦਾ ਗੇਟ ਪਿਆ ਹੈਗਾ, ਕਹਿੰਦਾ ਮੈਂ ਉਹ ਚੱਕ ਕੇ ਲਿਆ ਦੂੰ। ਗੁਰਜੀਤ ਤੇਰੇ ਪਿਆ ਜਦੋਂ ਬੰਨਣੀ ਹੈ।
ਇਹ ਕਰਾ ਲਈ ਪਹਿਲਾਂ ਉੱਧਰ ਜਾਣ ਤੋਂ, ਫਿਰ ਫਿੱਟ ਇਹਨੂੰ ਮਿਸਤਰੀ ਤੋਂ ਗੇਟ ਲਵਾ।
ਸਾਰਾ ਉਰੀ ਕਰ ਦੂ, ਸਾਰਾ ਕੁਛ ਇੱਥੇ ਹੀ ਕਰ ਜੂ, ਤੁਹਾਨੂੰ ਟੈਨਸ਼ਨ। ਬੀਬੀ ਭੋਰਾ ਸੋਚ ਨਾ ਕਰ, ਤੇਰੇ ਪੁੱਤੋਂ ਦੇ ਦਿਮਾਗ ਬਹੁਤ ਦਿੱਤਾ ਰੱਬ ਨੇ, ਹੈ ਹੀ ਦਰਵੇਸ਼ ਬੰਦੇ ਗੱਲ ਕਰ ਆਪਾਂ।
ਹੋਰ ਔਖੀਆਂ ਨਾਲ ਚੀਜ਼ਾਂ ਬਣਾਉਣੀਆਂ ਹੁਣ, ਹਨਾ?
ਕੋਈ ਨਾ, ਬਣਦਾ ਤੇਰੇ ਪੋਤੇ ਲਈ ਬਣਦਾ ਇਹ ਸਾਰਾ ਕੁਛ।
ਬਣਦਾ ਪਹਿਲਾਂ ਤੇਰੇ ਖਾਤਰ, ਹੁਣ ਪੋਤੇ ਖਾਤਰ ਆ ਭਾਈ।
ਫੇਰ ਮੈਂ ਤਾਂ ਬਣਾਉਣ ਵਾਲਾ ਭਾਈ, ਸਮਾਨ ਲਿਆਉਣ ਵਾਲਾ ਖੇਤੀ ਕਰਕੇ। ਚਲੋ 4 ਰੁਪਏ ਮੈਂ ਜੀਰੀ ਚ ਵਧੀਆ ਪਟਾ ਤੇ। ਹੁਣ ਵਾਹਿਗੁਰੂ ਕਣਕ ਲਾ ਰਿਹਾ ਆਪਣੇ, ਵਧੀਆ ਹੋ ਜੇ 70 ਮਣ ਦੀ ਕਣਕ ਆਪਣੀ। ਸੀਰਾ ਹੋਊਗੀ?
ਲੈ ਬਾਈ ਇੱਕ।
ਕਣਕ ਹਾਂ,
ਜਿਵੇਂ ਸੀਰਾ ਕਹੂ ਉਵੇਂ ਹੋ ਭਾਈ ਸਾਡਾ।
ਇਹਦੀ ਕਣਕ ਬਹੁਤ ਵਧੀਆ ਸੀ ਸਾਰੀ।
ਸੀਰਾ ਆਪਾਂ ਮਿਹਨਤ ਵੀ ਬਾਹਲੀ ਕਰੀ ਐ। ਉਦਣ ਕਣਕ ਜੀ ਫਿਰਦਾ, ਕਦੇ ਸਪਰੇਅ ਕਰ ਲਈ, ਕਿਤੇ ਰੇਹ ਸਿੱਟ ਲਿਆ।
ਤੇ ਜੀਰੇ ਦੇ ਦੰਦ ਲਵਾ ਕੇ ਲਿਆਉਣੇ।
ਸਿੱਧੀਆਂ।
ਸੀਰੇ ਦੇ ਦੰਦਾਂ ਨਾਲ ਮਰਦਾ ਮੈਂ ਫਿਰਦਾ ਯਾਰ ਭੱਜਿਆ।
ਸਿੱਧੀ ਆ।
ਸੀਰੇ ਦੇ ਮੈਨੂੰ ਹੀ ਲਵਾਉਣੇ ਪੈਣਗੇ ਦੰਦ। ਕੁਛ ਪੈਸੇ ਇਹਦੇ ਚ ਬਚ ਜਾਣਗੇ, ਕੁਛ ਮੈਂ ਆਪਦੇ ਕੋਲ ਪਾ ਲੂੰ, ਇਹਦੇ ਦੰਦ ਲਵਾ ਕੇ ਲਿਆਊਂ।
ਸਿੱਧੀ ਆ, ਸਿੱਧੀ ਆ।
ਜੇ ਮੇਰਾ ਵੀਰ ਭਾਈ ਕੋਈ ਹੈਲਪ ਕਰ ਸਕਦਾ ਜੀ, ਇਹਦੇ ਵਿਚਾਰਾ ਗਰੀਬ ਬੰਦਾ, ਇਹਦੇ ਦੰਦ ਲਵਾਉਣੇ ਨੇ, ਕੋਈ 5-10 ਹਜ਼ਾਰ ਪਾ ਸਕਦਾ, ਮੈਨੂੰ ਜ਼ਰੂਰ ਫੋਨ ਕਰਿਓ ਤੇ ਇਹਦੇ ਆਪਾਂ ਦੰਦ ਲਵਾ ਦਾਂਗੇ ਵਿਚਾਰੇ ਦੇ।
ਵਿੱਚੋਂ ਕੱਢ ਕੱਢ।
ਜੇ ਮੈਨੂੰ ਕੋਈ ਹੈਲਪ ਇੰਨੀ ਕਰ ਸਕਦਾ ਇਹ ਦੰਦਾਂ ਖਾਤਰ, ਗਰੀਬ ਬੰਦਾ, ਪੁੰਨ ਲੱਗੂ ਇਹਦਾ ਵਿਚਾਰੇ ਦਾ ਜੀ। ਕਿਉਂ ਸੀਰਿਆ ਕਹਿ ਰਹੇ?
ਠੀਕ ਹੈ ਜੀ।
ਇਹ ਸਾਡੇ ਕੋਲ ਹੀ ਰਹਿੰਦਾ ਹੈ। ਅਸੀਂ ਤਿੰਨੇ ਜਾਣੇ ਇਹਦੇ ਕੋਲ ਹੀ ਰਹਿੰਦੇ ਆ ਮੈਂਬਰ ਦੇ।
ਤੇ ਮਿਲਦੇ ਆ ਜੀ ਚਲੋ ਫੇਰ ਤੁਹਾਨੂੰ। ਹੁਣ ਕਿਹੜਾ ਮੈਂ ਖੇਤ ਮੇਰੇ ਦੋ ਮੋਟਰਾਂ ਚੱਲੀ ਜਾਂਦੀਆਂ, ਗੇੜਾ ਮਾਰ ਕੇ ਆਉਣਾ। ਤੇ ਤੁਸੀਂ ਵਿਊ ਦੇਖੋ ਜੀ ਕਿੰਨਾ ਸੋਹਣਾ। ਫੇਸਬੁੱਕ ਤੇ ਮੈਨੂੰ ਇਹ ਬਲੌਗ ਦੇਖ ਕੇ ਕਹਿੰਦੇ ਅਸੀਂ ਜਦੋਂ ਬਾਹਰੋਂ ਗਗਨ ਨੇ ਕਰਿਆ ਸੀ ਵੀ ਕੈਨੇਡਾ ਤੋਂ ਆਇਆ, ਵੀ ਮੈਂ ਨਹਾਉਣ ਜ਼ਰੂਰ ਆਊਂ। ਆਇਓ ਬਾਈ, ਮੋਸਟ welcome ਸਾਰਿਆਂ ਨੂੰ। 10 ਕੁ ਦਿਨਾਂ ਨੂੰ ਦਿਨ ਖੁੱਲ੍ਹ ਜਾਣਗੇ, ਮੋਟਰ ਚੱਲਣ ਲੱਗ ਜੂ ਮੋਟਰ, ਤੇ ਫਿਰ ਕਦੋਂ ਮਰਜ਼ੀ ਆਇਓ ਨਹਾਉਣ ਕਰਨ। 1470 ਦੀ ਆ ਇੱਕ, 2200 ਦੀ ਆ ਬੜੇਵਿਆਂ ਦੀ। 1470 ਵਾਲੀਆਂ ਅਸੀਂ ਦੋ ਲਿਆਏ ਆ, ਬਹੁਤ ਵਧੀਆ ਚੀਜ਼ ਚੀਜ਼ ਬੇਕ ਆ ਬਾਈ। 1470 ਵਾਲੀ ਉਹ ਕਹਿੰਦਾ ਮੇਰੀ ਗਾਰੰਟੀ ਆ ਦੁੱਧ ਵਧਣ ਦੀ। ਆ ਖੋਲ ਲਾਂ ਹੁਣ, ਖੋਲ ਲਾਂਗੇ, ਉਧਰ ਦੇਖ ਲਈ ਬਾਹਰਲੇ ਘਰੇ, ਅੰਦਰਲੇ ਘਰੇ। ਕਿਵੇਂ ਸੁੱਬਿਆ? ਹੌਲੀ ਹੌਲੀ ਕੰਮ ਰੋੜੇ ਪਿਆ ਨਾ, ਬੰਦਾ ਆਪਣਾ ਲੋਟਾ ਹੁਣ।
ਹੁਣ ਗੁੱਡ ਆ ਜਮਾਂ।
ਮੈਂ ਤੈਨੂੰ ਆਖਿਆ ਸੀ, ਇਹ ਭਗਤ ਦਰਵੇਸ਼ ਬੰਦੇ ਨੇ, ਦਰਵੇਸ਼ ਰੱਬ ਹੀ ਹੁੰਦੇ ਨੇ ਯਾਰ।
ਇਹਦਾ ਭਗਤ ਬੰਦਾ, ਇਹ ਹੁਣ ਲੱਗ ਗਿਆ ਜਿਹੜਾ, ਇਹ ਸਾਰੇ ਭੰਗ ਕੱਢ ਦੂਗਾ। ਇਹਨੂੰ ਆਖਿਆ ਮੈਂ ਟਰੈਕਟਰ ਲਾ ਲਾ, ਸਾਈਡਾਂ ਤੋਂ ਇੱਟਾਂ ਰੋੜੇ ਚੱਕ ਕੇ ਇੱਧਰ ਮਾਰ।
ਹਾਂ।
ਹਨਾ ਬਾਈ ਸੁੱਬੇ?
ਲੋਟ ਆ।
ਲੋਟਾ ਨਾ।
ਓਕੇ।
ਹੁਣ ਇਹਨੂੰ ਦਵਾਈ ਇਹਨੇ ਖੰਘ ਖੁੰਘ ਦੀ ਆ ਲੈ ਲਈ ਬਾਈ ਨਾਲ ਸੀਸੀ ਆ, ਉਹ ਲਈ ਰੋਟੀ ਖਾ ਕੇ ਜਿਹੜੀਆਂ ਗੋਲੀਆਂ ਨੇ ਸਿਰਿਆ। ਠੀਕ ਹੈ ਬਾਈ ਸਿਰੇ। ਤੇ ਇੱਧਰ ਸਾਡਾ ਬੰਤੇ, ਕਿਵੇਂ ਗੱਲਬਾਤ? ਦੇਖੋ ਜੀ, ਇਹੋ ਜਿਹੇ ਭਗਤ ਬੰਦੇ ਨੇ ਸਾਰੇ ਆਪਣੇ ਕੋਲੇ, ਵਿਚਾਰੇ ਸਤਿਕਾਰਯੋਗ, ਨਰਮਤਾ ਨਾਲ ਰਹਿੰਦੇ ਨੇ ਜਿਹੜੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬੁਲਾਤੀ, ਬੁਲਾਤੀ ਇਹਨੂੰ ਤਾਂ ਦੇਖ।
ਇਹ ਬਹੁਤ ਚਿਰ ਦਾ ਸਾਡੇ ਨਾਲ ਜੁੜਿਆ।
ਹਾਂ। ਸੁੱਬੇ, ਸੁਣਾ ਕੋਈ ਗੱਲਬਾਤ ਅੱਜ ਫਿਰ, ਤੂੰ ਜਮੇ ਨਹੀਂ ਸੁਣਾਉਂਦਾ ਗੱਲਬਾਤ।
ਤੂੰ ਤਾਂ ਆਇਆ ਤਾਂ ਨਹੀਂ ਮੁੜ ਕੇ ਸਾਡੇ ਕੋਲ।
ਮੈਂ ਕਰਾਂ ਕੀ ਗੱਲ, ਕਬੀਲਦਾਰੀ ਚ ਭਾਈ ਔਖਾ ਬੜਾ ਮੂਹਰਲੇ ਬੰਦੇ ਨੂੰ ਕਹੀ ਦਿੰਦਾ ਲਾ।
ਵਧੀਆ ਨਜ਼ਾਰੇ ਲੈਣੇ ਭਰਾਵਾ, ਓਕੇ ਕਰਤਾ ਕੰਮ ਅਸੀਂ, ਕੱਲ੍ਹ ਨੂੰ ਮੱਝਾਂ ਵਾੜਾਂਗੇ ਇਹਦੇ ਵਿੱਚ।
ਦੇਖੋ ਜੀ, ਕੈ ਦਿਨ ਲੱਗ ਗਏ ਨੇ ਮੂਸਾ ਜਮਾ ਸਹੀ ਪੰਜ ਕਿਸੇ ਹਫ਼ਤੇ ਨੂੰ ਵੀ ਆ ਪਾਣੀ, ਹਾਂ ਪਾਣੀ, ਪਾਣੀ ਹਫ਼ਤੇ ਨੂੰ ਪਹਿਲਾਂ ਛੱਡੀਏ ਨਾ।
ਮੱਝਾਂ ਹਾਂ, ਇੱਕ ਹਫ਼ਤੇ ਨੂੰ ਸੁੱਕ ਜੂ।
ਉਹ ਮੋਗੇ ਤੇ ਸੀਮੈਂਟ ਲਾ ਦਿਓ, ਉਹ ਨਾ ਲੇਟ ਕਰ ਦੀਂ ਤੂੰ।
ਕਰਦੇ ਹੁਣ।
ਹੇਠਲੇ ਤੇ।
ਜਮਾ ਓਕੇ ਕਰਦੇ।
ਹੈਂ?
ਓਕੇ ਕਰਕੇ ਨਿਕਲਾਂਗੇ।
ਦੇਖੋ ਜੀ, ਮੋਟਰ ਦਾ ਪਾਈਪ ਕਿੰਨਾ ਬੱਤ ਆਇਆ, ਵਢਾ ਕੇ ਸੋਢਾ ਕਰਾਤਾ ਸੀਗਾ ਜੀ। ਤੇ ਪੂਰੀ ਜਦੋਂ ਧਾਰ ਮਾਰੀ, ਬਹੁਤ ਸੋਹਣੀ ਲੱਗਿਆ ਕਰੂ ਧਾਰ। ਜਦੋਂ ਸਾਈਡਾਂ ਤੇ ਲਾ ਤੇ ਰਿਹਾ ਬਾਈ, ਲੈ ਰਹੀਆਂ ਪਾਈਪਾਂ ਪੂਪਾਂ ਵੀ ਮੈਂ ਲਾਉਣ ਨੂੰ, ਰੰਗ ਕਰਾਂਗੇ, ਰੰਗ ਵੀ ਕਰਾਂਗੇ।
ਰੰਗ ਵੀ ਲੈਂਦਾ।
ਰੰਗ ਤਾਂ ਉਰੀ ਫੜ ਲਿਆ ਮੈਂ 1 ਮਿੰਟ 'ਚ। 2 ਕਿਲੋ ਰੰਗ ਮੁੱਕ ਦੇਣਾ। ਜੇ ਬਾਈ ਕੋਈ ਗਾਲ ਗੂਲ ਸੀ ਸੁਣ ਜਾਂਦੀ, ਤੁਹਾਨੂੰ ਮਾਫੀ ਦਿਓ। ਇਹ ਬੰਦਾ ਭਗਤ ਆ, ਤੁਹਾਨੂੰ ਦੱਸਿਆ, ਮੂਡ ਬਣੇ ਦੀ ਗੱਲ ਆ, ਜੱਟ ਦੀ ਅੱਜ ਮੂਡ ਬਣਿਆ ਹੋਇਆ ਹੈ। ਤੇ ਸਿਰਿਆ, ਕਿਵੇਂ ਗੱਲਬਾਤ ਬਾਈ?
ਓਕੇ ਬਈ ਮਸਾਂ।
ਹੁਣ ਦਵਾਈ ਦਵੂਈ ਠੀਕ ਹੈ?
ਠੀਕ ਆ, ਪੇਗ ਲਵਾ ਲਈ।
ਪੇਗ ਨਹੀਂ ਲਾਉਣੇ ਹੁੰਦੇ ਦਿਨੇ, ਆਥਣੇ ਪੀ ਲਿਆ ਕਰ, ਆਥਣੇ ਲੈ ਜੀਂ ਪੈਸੇ, ਲੈ ਆਈਂ ਠੇਕੇ ਚੋਂ। ਆਥਣੇ ਤੈਨੂੰ ਕੋਈ ਜਵਾਬ ਨਹੀਂ, ਲੈ ਜੀਂ ਪੈਸੇ ਕੋਈ ਨਾ। ਦਿਨੇ ਨਹੀਂ ਪੀਂਦੇ ਹੁੰਦੇ ਕਮਲਿਆ, ਮਰ ਜਾਂਦਾ ਬੰਦਾ। ਹਨਾ ਵੀ ਸੁੱਬਿਆ?
ਹੋਰ ਹੁਣ ਦਿਨੇ ਨਾ ਤਾਂ।
ਹੋਰ ਇਹ ਚ ਕੀ ਫਾਇਦਾ ਗਾ? ਇੰਨਾ ਸਿਆਣਾ ਬੰਦਾ ਤੂੰ, ਭੈਣ ਦਾ ਕਰੋੜ ਦਾ ਬੰਦਾ ਗਾ। ਬਾਈ ਵੀ ਲਾਈ ਜਾਂਦਾ, ਕੋਰਾਂ ਕਾਰਾਂ ਪੂਰੀਆਂ ਕੱਢੀ ਜਾਂਦਾ ਜੀ। ਓਏ ਜੱਟਾਂ ਦੇ ਗਾਣੇ ਬਣ ਗਏ, ਸਾਰਿਆਂ ਦੇ ਬਣ ਗਏ, ਮਿਸਤਰੀਆਂ ਦੇ ਗਾਣਾ ਕੋਈ ਨਹੀਂ ਬਣਿਆ ਕੋਈ।
ਹੋਰ ਯਾਰ।
ਕਹਿ ਤੂੰ ਬਈ ਮਿਸਤਰੀਆਂ ਦੇ ਗਾਣਾ ਬਣਾਓ ਭਾਈ।
ਹਾਂ, ਮਾੜਾ
ਜੱਟਾਂ ਦਾ ਕਚੂੰਬਰ ਕੱਢਤਾ ਗਾਣੇ ਲਾ ਲਾ, ਭੈਣ ਸਾਡਾ ਕੋਈ ਗਾਣਾ ਨਹੀਂ ਬਣਿਆ।
ਗਾਣਾ ਨਹੀਂ ਬਣਿਆ।
ਮਿਸਤਰੀਆਂ ਦਾ ਕੋਈ ਗਾਣਾ ਨਹੀਂ ਬਣਿਆ ਹੈਗਾ।
ਠੀਕ ਹੈ।
ਜੱਟਾਂ ਦਾ ਕਚੂੰਬਰ ਕੱਢਤਾ।
ਬਾਈ ਗੀਤਕਾਰੋ, ਜਿਹੜੇ ਵੀ ਮੇਰੀ ਵੀਡੀਓ ਦੇਖਦੇ ਹੋ, ਕੋਈ ਗੀਤਕਾਰ ਆ ਜਿਹੜਾ ਆਪਦੇ ਯਾਰ ਦੋਸਤ ਤੋਂ ਕਰਾਓ ਚੇ, ਮਿਸਤਰੀਆਂ ਤੇ ਗਾਣਾ ਜ਼ਰੂਰ ਬਣਾਓ ਭਾਈ। ਮਿਸਤਰੀ ਵੀ ਤੰਗ ਨੇ, ਕਹਿੰਦੇ ਅਸੀਂ ਵੀ ਡੀਜੇ ਤੇ ਲਵਾ ਕੇ ਵਿਆਹ 'ਚ ਨੱਚ ਲਿਆ ਕਰਾਂਗੇ।
ਹੋਰ ਯਾਰ, ਸਾਨੂੰ ਤਾਂ ਸਾਡਾ ਗਾਣਾ ਹੀ ਨਹੀਂ ਆਉਂਦਾ ਜੀ।
ਕੰਧ ਕੱਢਤੀ ਪੁੱਠੀ ਨੀ ਤੇਰੇ ਯਾਰ ਨੇ ਪੀ ਕੇ ਪਊਆ।
ਹੱਸਦੇ ਹਸਾਉਂਦੇ ਰਹੋ ਮੰਤਿਆ। ਹੱਸਦੇ ਹਸਾਉਂਦੇ ਰਹੋ। ਖੁਸ਼ ਰਹੋ।
ਬਾਈ ਜਿਸ ਤਰ੍ਹਾਂ ਹੱਥ ਨਹੀਂ ਕਰੇ, ਹੱਥ ਐ ਪਏ ਹੋਣੇ ਚਿੱਟੇ ਚਿੱਟੇ, ਦੇਖ ਲੈ ਸਾਂਭ ਕੇ ਰੱਖੀ ਬੈਠਾ।
ਵਰਗੇ ਪਏ ਨੇ।
ਹੈਂ?
ਘਿਓ ਵਰਗੇ।
ਪੁਰਾਣੇ ਬਜ਼ੁਰਗਾਂ ਨੂੰ ਤਜਰਬਾ ਬਥੇਰਾ ਕੰਮ ਦਾ।
ਇਹ ਕੱਲੇ ਗੁੰਮ ਹੀ ਬਣਾਉਂਦਾ।
ਠੀਕ ਹੈ। ਇਹ ਕਰਦੇ ਮਿਸਤਰੀ ਨੂੰ ਬਾਹਰ ਯਾਦ ਕਰਦਾ, ਹਰਦੇਵ ਚਾਚੇ ਨੂੰ।
ਉਹ ਹਾਂ।
ਹੈਂ?
ਨਹੀਂ ਸਿਖਾਇਆ ਕੰਮ ਸਾਰੇ ਪਿੰਡ ਨੂੰ।
ਬਾਈ ਰੁਜ਼ਗਾਰ ਬਹੁਤ ਦਿੱਤਾ ਉਹਨੇ, ਹਨਾ? ਬਹੁਤ ਮਿਸਤਰੀ ਬਣਾ ਤੇ ਨੇ ਵਿਚਾਰੇ ਨੇ, ਬਜ਼ੁਰਗ ਹੋ ਗਿਆ ਆਪ।
ਮਿਸਤਰੀ ਉਹਨੇ ਬਣਾਏ ਨੇ।
80 ਸਾਲ ਦੇ ਲਵੇ ਹੋਣਾ ਉਹ। ਹੁਣੀ ਕੰਮ ਛੱਡਿਆ 4 ਕੁ ਸਾਲਾਂ ਦਾ ਵਿਚਾਰੇ ਨੇ।
ਤੁਰ ਕੇ ਜਾ ਕੇ ਆਇਆ ਬਾਈ।
ਹੋਰ ਦੋ ਵਾਰੀ ਜੀ ਹਜੂਰ ਸਾਹਿਬ ਤੁਰ ਕੇ ਜਾਇਆ, ਤੁਹਾਨੂੰ ਬੰਦਾ ਮਿਲਾਊਂ ਮੈਂ ਇੱਕ ਦਿਨ ਸਪੈਸ਼ਲ, ਉਹਦੀਆਂ ਗੱਲਾਂ ਸੁਣਾਵਾਂਗੇ 10 ਮਿੰਟ ਤੁਹਾਨੂੰ ਕਿਤੇ। ਤੇ ਹੁਣ ਸਾਡਾ ਸੀਰਾ, ਸੀਰੇ ਕੋਰ ਨਾਲ ਗਿੱਲਾ ਇੱਧਰਲਾ ਪਾਸਾ। ਤੇ ਤੂੰ ਟਰੈਕਟਰ ਤੇ ਬੈਠ ਸੀਰੇ, ਟਰੈਕਟਰ ਇੱਧਰ ਲਿਆ, ਮਾੜਾ ਕਰੜਾ ਕਰ ਸਰੀਰ ਬਾਈ ਬਣੇ। ਹੋਰ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸਵੇਰ ਦੇ 10 ਵੱਜ ਚੁੱਕੇ ਨੇ ਜੀ। ਜਾ ਰਹੇ ਹਾਂ ਭੀਖੀ, ਲਿਆ ਰਹੇ ਹਾਂ ਆਪਾਂ ਲੋਹੇ ਦਾ ਸਮਾਨ, ਸਲੇਟਾਂ ਹੋਰ। ਤੁਹਾਨੂੰ ਦਿਖਾਉਂਦੇ ਹਾਂ ਬਾਜ਼ਾਰ ਦੀ ਕੀ ਰੇਟ ਆ ਤੇ ਕੀ ਰੇਟ ਸਲੇਟਾਂ ਪੈਂਦੀਆਂ ਨੇ ਤੇ ਕੀ ਰੇਟ ਲੋਹਾ ਪੈਂਦਾ ਆਪਾਂ ਨੂੰ। ਕੱਲ੍ਹ ਪਤਾ ਕਰਕੇ ਆਏ ਸੀ, ਕੱਲ੍ਹ 6000 ਰੇਟ ਤੀ ਲੋਹੇ ਦਾ। ਤੇ ਗੱਲਾਂ ਬਾਤਾਂ ਕਰਦੇ ਹਾਂ, ਵਧੀਆ ਬਲੌਗ ਹੋਊ ਦਿਨ ਭਰ ਦਾ। ਤੇ ਆ ਕੇ ਘਰ ਵਿੱਚ ਬਣਾਵਾਂਗੇ। ਪਹਿਲਾਂ ਮੈਂ ਸ਼ਹਿਰ ਜਾ ਰਿਹਾ, ਉੱਥੋਂ ਸ਼ੁਰੂਆਤ, ਇੱਥੋਂ ਸ਼ੁਰੂਆਤ ਕਰੀ ਹੈਗੀ। ਤੇ ਬਣੇ ਰਹੋ ਬਲੌਗ ਨਾਲ ਬਾਈ, ਧੰਨਵਾਦ ਜੀ। ਚਲੋ ਆਜੋ, come on, let's go. ਹਾਂਜੀ, ਹੁਣ ਪਹੁੰਚ ਚੁੱਕੇ ਆਪਾਂ ਭੀਖੀ। ਇੱਧਰ ਰਹਿ ਗਿਆ ਸੁਨਾਮ, ਇੱਧਰ ਰਹਿ ਗਿਆ ਭੀਖੀ ਸ਼ਹਿਰ। ਆਹ ਬੋਰਡ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਆ ਗਏ ਹੁਣ ਲੋਹੇ ਵਾਲੀ ਦੁਕਾਨ ਤੇ, ਤੇ ਸਲੇਟਾਂ ਵਾਲੀ ਤੇ। ਇੱਥੋਂ ਲੈਣੇ ਆ ਸਮਾਨ ਆਪਾਂ ਤੇ ਫੇਰ ਸਮਾਨ ਲੈ ਕੇ ਚੱਲਾਂਗੇ, ਗੋ ਬੈਕ ਟੂ ਹੋਮ। ਤੇ ਮਿਲਦੇ ਆ, ਆਜੋ। ਗਡਾਊਨ ਚ ਆਇਆ, ਗਡਾਊਨ ਚੋਂ ਧਰ ਰਿਹਾ ਸਮਾਨ। ਬਾਈ ਹੋਰੀ ਜੋਖ ਰਹੇ ਨੇ ਸਮਾਨ ਆਪਣਾ, ਲੋਹਾ। ਇੱਧਰ ਪੈਪ ਤੇ ਸਲੇਟਾਂ ਧਰ ਲਈਆਂ ਨੇ ਆਪਣੇ। ਇੰਨੀਆਂ ਸਲੇਟਾਂ ਲੱਗ ਜਾਣਗੀਆਂ, ਇੰਨੀਆਂ ਸਲੇਟਾਂ ਲੱਗ ਜਾਣਗੀਆਂ। ਇੱਧਰ ਲੋਹੇ ਦੇ ਗਡਾਊਨ ਦੇਖੋ ਜੀ, ਅਗਲਾ ਕਹਿ ਜਾਂਦਾ ਕਿੱਡੇ ਕਿੱਡੇ ਗਡਾਊਨ ਨੇ ਆੜ੍ਹਤੀਆਂ ਨੇ, ਸੇਠਾਂ ਨੇ। ਉਹ ਤੱਕ ਪਿਆ ਗਾਹਾਂ ਕਿੱਲੇ ਦੀ ਬਾਈ ਤੱਕ ਲੋਹਾ। ਦੇਖੋ ਕਿੰਨੇ ਭਾਂਤ ਦਾ ਲੋਹਾ ਪਿਆ, ਆਪਾਂ ਕਹੀ ਦਿੰਦੇ ਆ, ਸਾਰੇ ਭਾਂਤ ਦਾ ਲੋਹਾ ਪਿਆ ਇਹਨਾਂ ਕੋਲ। ਦੇਖੋ, ਕੁੱਲ ਕੁੱਲ ਭਾਂਤ ਦੀਆਂ ਸਲੇਟਾਂ, ਲੋਹਾ, ਐਂਗਲਾਂ, ਕੁੱਲੋ ਕੁੱਲ ਭਾਂਤ ਦੀਆਂ ਐਂਗਲਾਂ, ਲੋਹਾ ਤੇ ਸਲੇਟਾਂ, ਸਟੀਲ ਦੀਆਂ ਜਿੰਨੀਆਂ ਪੌੜੀਆਂ ਪੂੜੀਆਂ ਤੇ ਲੱਗਦੀਆਂ ਨੇ, ਸਭ ਕੁਝ ਮਿਲਦਾ ਬਈ ਇੱਥੋਂ। ਆਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਚਿਹਰਾ ਵੀ ਅੱਜ ਪੂਰਾ ਸਾਫ਼ ਦੀਂਹਦਾ। ਕਈ ਦਿਨਾਂ, ਦੋ ਤਿੰਨ ਦਿਨਾਂ ਦੀ ਟੈਨਸ਼ਨ ਬਾਅਦ ਅੱਜ ਮਨ ਠੀਕ ਹੋਇਆ, ਅੱਜ ਖੁਸ਼ੀ ਸਾ ਪੂਰੇ। ਤੇ ਅੱਜ ਸੱਤ ਦਾ ਸਮਾਨ ਜਾ ਰਿਹਾ, ਖੁਸ਼ ਵੀ ਕਿਉਂ ਨਾ ਹੋਈਏ। ਬਾਈ ਹੋਰੀ ਲੱਦ ਰਹੇ ਨੇ ਸਮਾਨ ਜੋਖ ਕੇ।
ਇੱਧਰ ਪੈਂਦਾ ਸੂਰਜ, ਇੱਧਰੋਂ ਵੀਡੀਓ ਨਹੀਂ ਵਧੀਆ ਬਣਦੀ, ਇੱਧਰੋਂ ਬਣਦੀ ਆ। ਦੇਖੋ, ਗਡਾਊਨ ਕਹਿ ਹੀ ਦਿੰਦਾ ਹਲਾ, ਗਡਾਊਨ ਬਣਾਉਣੇ ਬਥੇਰੇ ਔਖੇ ਨੇ। ਹਾਂਜੀ, ਸਮਾਨ ਲੈ ਕੇ ਆ ਗਏ ਸੀ ਘਰੇ ਤੇ ਉੱਥੋਂ ਕਿਰਾਏ ਤੇ ਫਿੱਟਰ ਜਿਹੜਾ ਕਰਾ ਲਿਆਂਦਾ ਸੀ, ਘੜੂਕਾ ਕਹਿੰਦੇ ਨੇ ਜਿਹਨੂੰ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਸਮਾਨ ਲਿਆਂਦਾ। ਮਹਿੰਗਾਈ ਬਹੁਤ ਆ ਬਾਈ, 43,500 ਦਾ ਸਮਾਨ ਆਇਆ, ਲੋਹਾ ਬਹੁਤ ਮਹਿੰਗਾ। ਤੇ ਸਾਡਾ ਬੰਦਾ ਅੱਜ ਇੱਕ ਡਾਊਨ ਸੀ, ਹੁਣ ਉੱਠਿਆ, ਸਵੇਰ ਦਾ ਪਿਆ ਸੀ, ਇਹਨੂੰ ਵੀ ਮਿਲਾਉਂਦੇ ਤੁਹਾਨੂੰ ਸੀਰੇ ਨੂੰ। ਤੇ ਕੀ ਕੀ ਸਮਾਨ ਲਿਆਂਦਾ ਦਿਖਾਉਣਾ ਤੁਹਾਨੂੰ ਆਜੋ। ਤੇ ਆਹ ਸਮਾਨ ਆ ਇੱਧਰ, ਤੇ 17 ਤੇ 7 22 25 ਸਲੇਟਾਂ ਨੇ। ਆਹ ਲੋਹਾ ਬਾਈ, ਇਹ ਲੋਹਾ ਗਾ ਤੇ ਆਹ ਸਲੇਟਾਂ ਤੇ ਆਹ ਜਾਲੀ ਤੇ ਆਹ ਚਾਦਰ 43,770 ਰੁਪਏ ਦੀਆਂ ਆਈਆਂ ਨੇ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਮਹਿੰਗਾਈ ਹੈ। ਕਿਉਂ ਓਏ, ਕਿਵੇਂ ਆ ਗੱਲਬਾਤ? ਲੋਟ ਆ ਸਰੀਰ? ਰੈਸਟ ਹੋ ਗਈ? ਤੇ ਬਾਈ ਕਹਿੰਦਾ ਮੈਨੂੰ ਖੰਘ ਆ ਬਾਈ, ਮੈਂ ਕਿਹਾ ਭਾਈ ਤੂੰ ਪੈ ਜਾ। ਹੁਣ ਰੇਹ ਮਿਲਿਆ ਬੈਂਕ ਚੋਂ, ਰੇਹ ਚੱਕ ਕੇ ਲਿਆਇਆ, ਸੱਤ ਕੁ ਬੋਰੀਆਂ ਮਿਲ ਗਈਆਂ ਜੀ। ਤੇ ਹੁਣ ਇਹ ਕਹਿੰਦਾ ਮੈਂ ਠੀਕ ਆ ਬਾਈ। ਕੀ ਕਹਿਣਾ?
ਕੱਲ ਕਿਹਾ ਸੀ ਮੈਂ ਕੋਠੀ ਪਾਉਣੀ ਸੋਨੇ ਦੀ।
ਮਹਾਰਾਜ ਚੰਗੇ ਚੰਗੇ ਦਿਨ ਸਾਰਿਆਂ ਤੇ ਲਿਆਵੇ।
ਸਾਰਾ ਹੀ ਬੜਾ ਵਧੀਆ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ।
ਵਾਹਿਗੁਰੂ।
ਗੇਟ ਲਾਉਣਾ ਪਹਿਲਾਂ ਵੱਡਾ,
ਜਿਵੇਂ ਹੁਕਮ ਹੈ।
ਉਹ ਕਰਾਂਗੇ ਦੂਜਾ ਰਿਮੋਟ ਵਾਲਾ।
12 ਫੁੱਟਾ ਗੇਟ ਲਾ ਕੇ
ਚੰਗਾ ਜੀ, ਧੰਨਵਾਦ ਤੁਹਾਡਾ।
ਵਧੀਆ।
ਤਾਂ ਇਹ ਰਿਮੋਟ ਨਾ ਖੁੱਲਿਆ ਕਰੂਗਾ ਫਿਰ।
ਤਾਇਆ ਥੋੜੀ ਗੇਟ ਖੁੱਲੂ ਭਾਈ।
ਮੈਂ ਕਿਵੇਂ ਤੁਸੀਂ ਬਾਬਾ ਕਹਿਣਾ
ਬਾਬਾ
ਬਾਬਾ।
ਮੈਂ ਕਹੂੰਗਾ ਤਾਂ
ਬਾਬਾ ਕਿਆ ਕਰ ਪੁੱਤ, ਉਹੀ ਜੋਤ ਤਾਇਆ ਕਹਿੰਦਾ ਨੇ।
ਸਾਰੇ ਤਾਂ ਹੀ ਕਹਿ ਦਿੰਦੇ ਆ।
ਹੋਰ ਮੈਂ ਮਜ਼ਾ ਰੋਕਿਆ।
ਸਾਰਿਆਂ ਨੂੰ ਤਾਇਆ
ਹੁਣ ਇਹ ਆ ਨਾ, ਉਲਟ ਗੱਲ ਕਹਿ ਦਿੰਦੇ ਨੇ,
ਕਿਵੇਂ ਐਵੇਂ?
ਤਾਇਆ ਨਹੀਂ ਖੋਲਣਾ।
ਆਪਣੇ ਬਾਪੂ ਮਗਰ ਹੀ ਕਹਿ ਦਿੰਦੇ ਨੇ,
ਉਹ ਮੈਂ ਨਿਰਮਲ ਮਿਸਤਰੀ ਇਹਨਾਂ ਨੂੰ ਤਾਂ ਐ ਕਹਿੰਦਾ ਹੁੰਦਾ, ਉਹ ਮੈਨੂੰ ਕਹਿੰਦਾ ਸੀ ਬਾਈ ਲੱਗਦੇ
ਤਾਂ ਉਹ ਕਾਹਨੂੰ ਯਾਰ, ਉਹ
ਹੁਣ ਉਹ ਕਰਤਾ।
ਨੇ।
ਚਾਚਾ ਇਹ ਹੁਣ ਜਿਵੇਂ ਅਸੀਂ ਕਹਿੰਦੇ ਉਹ ਸਾਡੇ ਮਗਰ ਹੀ ਕਹੀ ਜਾਂਦੇ ਨੇ।
ਉਹਦੇ ਮਗਰ ਹੀ ਕਹਿ ਦਿੰਦੇ ਨੇ ਬਸ।
ਹਾਂ, ਐ ਨੂੰਹਾਂ ਵੀ ਐਂ ਕਹਿੰਦੇ ਨੇ,
ਹਾਂ,
ਹੋਰ
ਮੈਂ ਵੀ ਕਹਿੰਦਾ ਹੁੰਦਾ।
ਮਗਰ
ਪਹਿਲਾਂ ਉਹ
ਉਹ
ਹੀ ਕਹਿੰਦੇ ਨੇ।
ਇਹਨੂੰ ਸਾਰੇ ਤਾਈ ਕਹਿੰਦੇ, ਸਾਰਾ ਵਿਹੜਾ ਤਾਈ ਕਹਿੰਦੇ।
ਵੀ ਬੱਚੇ ਕਹਿੰਦੇ ਨੇ ਮਗਰੇ।
ਚਲੋ ਜੀ, ਚੰਗਾ ਜੀ, ਕਰਦੇ ਹਾਂ ਬਲੌਗ the and ਇੱਥੇ ਹੀ।
ਆਹ ਤਾਂ ਬਾਲਾ ਵਧੀਆ ਕਰਿਆ ਯਾਰ, ਆਹ ਤਾਂ ਬਾਲਾ ਵਧੀਆ ਕਰਿਆ।
ਬੜਾ ਵਧੀਆ ਕਰਿਆ, ਦੇਖ ਸੇਵਾ ਵੀ
ਹੋਰ
ਧੰਨਵਾਦ ਬਲੌਗ ਦੇਖਣ
ਕਹਿਣਾ
ਮੈਂ ਕਹਿੰਦਾ ਨੰਗ ਲਾ
ਵਾਸਤੇ।
ਵਧੀਆ ਕੀਤਾ ਪਰ
ਤਿਆ ਤਾਂ ਹੋਰ
ਕੱਲ ਨੂੰ ਮਿਲਾਂਗੇ ਨਵੇਂ ਬਲੌਗ ਨਾਲ।
ਪੈਸਾ ਲੱਗ ਕੇ ਬਣਦਾ
ਸਤਿ ਸ਼੍ਰੀ
ਕੋਈ
ਜਿਹੜਾ ਕੁਝ।
ਅਕਾਲ ਜੀ।
ਕੁਛ ਨਹੀਂ।